来 ਜੀ ਇੱਥੇ ਨਾ ਮਜ਼ਦੂਰ ਆਉਂਦੇ ਵਿਚਾਰੇ ਉਹ ਰੇੜੀਆਂ ਲਾਉਂਦੇ ਆ ਬਾਹਰੋਂ ਪੱਟੀ ਧੋਉਂਦੇ ਆ ਫਰੂਟ ਵੇਚਦੇ ਆ ਤੇ ਸਬਜ਼ੀ ਵੇਚਦੇ ਆ ਉਹਨਾਂ ਨੂੰ ਇਹ ਧਮਕੀਆਂ ਦਿੰਦਾ ਸੀ ਵੀ ਮੈਂ ਇੱਥੇ ਤੁਹਾਡੀਆਂ ਲੱਗਣ ਨਹੀਂ ਦੇਣੀਆਂ ਰੇੜੀਆਂ ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਮੈਨੂੰ ਫੋਨ ਕੀਤਾ ਵੀ ਅੰਕਲ ਜੀ ਆਹ ਗੱਲ ਬਾਤ ਆ ਵੀ ਫਲਾਣੇ ਬੰਦਿਆਂ ਨੇ ਦਰਖਾਸਤ ਦਿੱਤੀ ਸੀ ਤੇ ਇਹ ਉਹਨਾਂ ਬੰਦਿਆਂ ਨੇ ਸ਼ਰਿਆਂ ਵਿੱਚ ਛੜਕਦੇ ਲਾਉਂਦੇ ਉਹਨਾਂ ਨੂੰ ਕੁਝ ਨਹੀਂ ਆਂਦਾ ਸਿਰਫ ਇਹ ਤਿੰਨਾਂ ਬੰਦਿਆਂ ਨਾਲ ਲਾਗੜਾ ਟੈਦੀ ਸਿਰਫ ਇਹ ਮਹੀਨਾ ਨਹੀਂ ਦਿੰਦੇ ਇਹਨੂੰ ਜੇ ਮਹੀਨਾ ਦੇਣ ਫਿਰ ਇਹਨਾਂ ਨੂੰ ਵੀ ਨਹੀਂ ਕੋਸ਼ ਆਖੂਗਾ ਇਹਨਾਂ ਤੋਂ ਮੰਗਦਾ ਪੈਸੇ ਇਹ ਦਿੰਦੇ ਨਹੀਂ ਇਹ ਆਂਦਾ ਮੈਂ ਤੁਹਾਡੀਆਂ ਇੱਥੇ ਲੱਗਣ ਨਹੀਂ ਦੇਣੀਆਂ ਹੋਰ ਕਿਸੇ ਨਾਲ ਵਿਤਕਰਾਨੀ ਇਹਨਾਂ ਦਾ ਤੇ ਇਹ ਮੈਂ ਜਗਿਆ ਵਾਂ ਇਹਨੇ ਮੇਰੇ ਕਕਾਰਾਂ ਦੀ ਦੇਤੀ ਕੀਤੀ ਆ ਉਥੇ ਬੋਲਿਆ ਗਲਤ ਸ਼ਬਦ ਬੋਲੇ ਇਹਨੇ ਮੇਰੇ ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ ਕਿ ਸਭ ਕੋ ਇਹਨੇ ਮੇਰੇ ਨਾਲ ਵਧਿੱਕੀ ਕੀਤੀ ਉਥੇ ਔਰ ਲਾਗੇ ਮੇਰੇ ਸ਼ਰਮਾ ਜੀ ਖਲੋਤਾ ਵਾ ਉਹਨਾਂ ਨੂੰ ਬੇਸ਼ੱਕ ਪੁੱਛ ਲੋ ਇਹਨਾਂ ਦੀ ਦੁਕਾਨਾਂ ਲਾਗੇ ਵੀ ਕੀ ਕੁਛ ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋ ਹੀ ਬੋਲਣ ਡਿਆ ਪਿਆ ਅਸੀਂ ਤੇ ਸਰਕਾਰ ਗਾੜੀ ਬੇਨਤੀ ਕਰਦੇ ਆ ਉੱਚ ਅਧਿਕਾਰੀਆਂ ਅਫਸਰਾਂ ਤੋਂ ਵੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂ ਇਹਨੇ ਗਲਤ ਸ਼ਬਦ ਬੋਲੇ ਆ ਮੇਰੇ ਬਰਖਲਾਵ ਮੇਰੇ ਦਾੜੇ ਦੀ ਇਹਨੇ ਨੌਲੀ ਆਂਦਾ ਮੈਂ ਦਾੜੀ ਪੁੱਟ ਕੇ ਤੇ ਹੱਥੇ ਫੜਾ ਦੂੰ ਤੇਰੇ ਜੇ ਕੋਈ ਇਹਨਾਂ ਬਾਰੇ ਗੱਲ ਕੀਤੀ ਅਜੇ ਅਸੀਂ ਤੇ ਗੱਲ ਕਰਨੀ ਇਹਦੇ ਪਹਿਲੋ ਹੀ ਮੇਰੇ ਤੇ ਵਾਰਨ ਡਿਆ ਪਿਆ ਇਹ ਕਰਕੇ ਅਸੀਂ ਸਰਕਾਰ ਕੋਲ ਬੇਨਤੀ ਕਰਦੇ ਆਂ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਨਹੀਂ ਦੇ ਲਾਗੇ ਸਾਰਿਆਂ ਨੇ ਰੋਲਾ ਪਾਇਆ ਇਸ ਗੱਲ ਦਾ ਵਿਰੋਧ ਕੀਤਾ ਵੀ ਤੂੰ ਕਿਤਰਾ ਬੋਲਦਾ ਵਾ ਫੇਰੇ ਪਹਿਲੋਂ ਸਿਵਲ ਵਰਦੀ ਦੇ ਵਿੱਚ ਹੀ ਮੁੜ ਕੇ ਵਰਦੀ ਪਾ ਕੇ ਆ ਇਹਦਾ ਅਕਸਰ ਇਹ ਹੀ ਵੀ ਮੈਂ ਇਹ ਆਖਣਗੇ ਵੀ ਮੇਰੀ ਵਰਦੀ ਨੂੰ ਪਹਿ ਗਿਆ ਹਾ ਕਰਨ ਹੋਇਆ ਸਾਰਾ ਕੋ ਪਹਿਲੋਂ ਸਿਵਲ ਦੇ ਵਿੱਚ ਹੀ ਤੇ ਬੰਦੇ ਜਿਹੜੇ ਆ ਉਹਨਾਂ ਦੀ ਦੁਕਾਨ ਤੇ ਵੇਂਦਾ ਏ ਜਿਹੜੇ ਆਮ ਪਾਰਟੀ ਦੇ ਬੰਦੇ ਆ ਉਹਨਾਂ ਦੀ ਦੁਕਾਨ ਤੇ ਬੈੰਦਾ ਬਹਿ ਕੇ ਉੱਥੋਂ ਸਾਰੀ ਪਲੈਨਿੰਗ ਚੱਲਦੀ ਆ ਵੀ ਕੀ ਕਰਨਾ ਇੱਥੇ ਇਹ ਮਜ਼ਦੂਰਾਂ ਗਰੀਬਾਂ ਨੂੰ ਤੰਗ ਕਰਦਾ ਤੇ ਦੂਜਿਆਂ ਤੋਂ ਐਵੇਂ ਹੀ ਨਾ ਲੈਂਦਾ ਵਾ ਕਿਸੇ ਤੋਂ ਜੂਸ ਮੰਗਾ ਲਿਆ ਕਿਸੇ ਤੋਂ ਕੁਝ ਮੰਗਾ ਲਿਆ ਔਰ ਗਾੜੀ ਸ਼ਰਮਾ ਉਹਨਾਂ ਨੂੰ ਪਤਾ ਵੀ ਉੱਥੇ ਕੀ ਕੁਝ ਹੋਇਆ ਉਸ ਵਾਰ ਇਹ ਕਹਿਣਾ ਸੀ ਸਰਪੰਚ ਸਾਹਿਬ ਨੂੰ ਇਹਨਾਂ ਰੇੜੀਆਂ ਵਾਲਿਆਂ ਨੇ ਫੋਨ ਕੀਤਾ ਸਰਪੰਚ ਸਾਹਿਬ ਉੱਤੇ ਸਰਦਾਰ ਤਰਦੀਮ ਸਿੰਘ ਗਏ ਆ ਤੇ ਇਹ ਐਸਾ ਹੀ ਗੱਜਨ ਸਿੰਘ ਨੇ ਬੁਰਾ ਭਲਾ ਇਹਨਾਂ ਦੇ ਬੋਲਣ ਤੋਂ ਪਹਿਲਾਂ ਹੀ ਕਹਿਤਾ ਵਾ ਤੇ ਕੱਲ ਉਹਨਾਂ ਮੈਨੂੰ ਫੇਰਸਾ ਦਿਆ ਤੇ ਇਹ ਉੱਥੇ ਗੱਡੀਆਂ ਲੈ ਕੇ ਘੁੰਮਦੇ ਹੀ ਤੇ ਬਾਕੀ ਉੱਥੇ ਭਈਆਂ ਦੀਆਂ ਸਾਰਿਆਂ ਦੀ ਜਿਹੜੇ ਮੀਨਾ ਦਿੰਦੇ ਉਹਨਾਂ ਦੀਆਂ ਰੇੜੀਆਂ ਲੱਗੀਆਂ ਤੇ ਉਹਨਾਂ ਨੂੰ ਕੁਝ ਨਹੀਂ ਆਖਿਆ ਤੇ ਮੈਂ ਰੇੜੀਆਂ ਵਾਲਿਆਂ ਦੇ ਕੋਲ ਗਿਆ ਤੇ ਇਹਨਾਂ ਨੂੰ ਮਹਿਸੂਸ ਕੀਤਾ ਮੈਂ ਆਜੋ ਨਖਰਾ ਕੜਾ ਹੈ ਤੇ ਤੇ ਤੁਸੀਂ ਮੈਂ ਜੇ ਇਹਨਾਂ ਦੀਆਂ ਢੱਕਣੀਆਂ ਦੇ ਸਾਰਿਆਂ ਦੀਆਂ ਡੱਕੋ ਤੇ ਇਹਦੇ ਵਿੱਚ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆਂ ਜੀ ਸਾਡੇ ਮੋਦਬਾਰਾਂ ਨੂੰ ਇਸ ਤਰ੍ਹਾਂ ਬੋਲਦੇ ਆਂ ਅਸੀਂ ਦੇ ਸਾਰੇ ਮੋਦਬਾਰ ਇਕੱਠੇ ਹੋ ਕੇ ਜੇ ਇਸ ਤਰ੍ਹਾਂ ਦੀ ਕਾਰਵਾਈ ਕਰਨਗੇ ਤੇ ਅਸੀਂ ਉੱਤੇ ਚੌਂਕੀ ਦੇ ਅੱਗੇ ਧਰਨਾ ਵੀ ਲਾਵਾਂਗੇ ਤੇ ਅੱਡੇ ਦੇ ਵਿੱਚ ਉਹਨਾਂ ਦੀ ਮਤਵਾਲਾ ਤੇ ਵੀ ਖਲੋਵਾਂਗੇ ਜੋ ਇਹਨਾਂ ਦੀ ਕਾਰਵਾਈ ਇਹ ਕਰ ਦੇਣ ਜੋ ਸਾਡਾ ਸਾਡੀ ਕਾਰਵਾਈ ਬਣਦੀ ਆ ਉਹ ਅਸੀਂ ਕਰਾਂਗੇ ਇਹ ਅਸੀਂ ਸਾਰੇ ਪ੍ਰਸ਼ਾਸਨ ਨੂੰ ਚਿੱਠੀਆਂ ਵੀ ਕੱਢੀਆਂ ਵਾਂ ਸ਼੍ਰੋਮਿਕ ਕਮੇਟੀ ਨੂੰ ਵੀ ਗੱਡੀ ਆ ਆਪਣੇ ਚੱਠੀ ਤੇ ਅਸੀਂ ਸੰਘਰਸ਼ਾਂ ਗਾਂ ਤੇਜ ਕਰਾਂਗੇ ਜੇ ਸਾਡੇ ਮੋਹਤਵਾਰਾਂ ਨੂੰ ਇਸ ਤਰ੍ਹਾਂ ਹੀ ਮਾਰਾ ਚੰਗਾ ਬੋਲਣਗੇ ਤੇ ਅਸੀਂ ਸਾਡੀਆਂ ਦਰੀਆਂ ਤਿਆਰ ਆ ਉਹ ਬਾਹਰੋਂ ਮਜ਼ਦੂਰ ਆਉਂਦੇ ਆ ਆਪਣੇ ਉਹਨਾਂ ਦੀਆਂ ਰੇੜੀਆਂ ਨੂੰ ਆਂਦੇ ਵੀ ਬਾਹਰ ਲੈ ਜਾਓ ਤੇ ਜਾਂ ਆਪਣੇ ਪਿੰਡ ਜਾ ਕੇ ਵੇਚੋ ਤੇ ਬਾਕੀ ਭਈਏ ਸਾਰੇ ਉਹ ਗੱਡੀ ਦੇ ਉੱਤੇ ਅੱਡੇ ਦੇ ਵੇਚੀ ਲਾਉਂਦੇ ਆ ਜੀ ਭਾਈ ਮੇਰਾ ਨਾਮ ਨਿਸ਼ਾਨ ਸਿੰਘ ਆ ਅਸੀਂ ਪੱਟੀ ਤੋਂ ਪਾਜੀ ਆਉਨੇ ਆ ਨਿਸ਼ਾਰਾ ਪਨੂਆ ਵਿਖੇ ਫਰੂਟ ਵੇਚਣ ਆਉਨੇ ਆ ਸਾਡੀਆਂ ਤਿੰਨ ਗੱਡੀਆਂ ਵਾ ਅਸੀਂ ਪਾਜੀ ਕੱਲ ਫਰੂਟ ਵੇਚਣ ਪੁੱਤ ਆਏ ਵਾ ਇਹਨੇ ਭਾਈ ਜਦੋਂ ਗੱਜਨ ਸਿੰਘ ਆਇਆ ਵਾ ਇਹਨੇ ਭਈਆਂ ਨੂੰ ਪਾਜੀ ਕੁਝ ਨਹੀਂ ਕਿਹਾ ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਗੱਡੀਆਂ ਵਾ ਅਸੀਂ ਸਰਦਾਰ ਤਰਸੀਮ ਸਿੰਘ ਜੋ ਨਿਸ਼ਾਰਾ ਪਨੂਆ ਦੇ ਸਰਪੰਚ ਵਾ ਉਹਨਾਂ ਨੂੰ ਫੋਨ ਕੀਤਾ ਵਾ ਉਹ ਅਜੇ ਆਗੇ ਖਲੋਤੇ ਹੀ ਆ ਇਹਦੇ ਗੱਜਨ ਸਿੰਘ ਦੇ ਪਲਾਨੀ ਕੀ ਮੰਨਦੇ ਵਿੱਚ ਆਇਆ ਕੀ ਨਹੀਂ ਇਹਨਾਂ ਨੇ ਸਰਪੰਚ ਸਾਹਿਬ ਤੱਕ ਬਹੁਤ ਜਿਆਦੀ ਉਹਨਾਂ ਨੂੰ ਗੱਜਨ ਸਿੰਘ ਕੌਣ ਆ ਗੱਜਨ ਸਿੰਘ ਭਾਈ ਇਹ ਚੌਂਕੀ ਇਨਚਾਰਜ ਐ ਇੱਥੋਂ ਦੇ ਇਸ਼ਾਰਾ ਪਨਵਾ ਦੇ ਉਹਨਾਂ ਨੇ ਬਹੁਤ ਜਿਆਦੀ ਮਤਲਬ ਸ਼ਿਦਾਬਲੀ ਇਹਨਾਂ ਨੂੰ ਵਰਤੀਵਾ ਵੀ ਮੈਂ ਐ ਕਰ ਦੂੰ ਮੈਂ ਤੁਹਾਡੀ ਦਾੜੀ ਪੁੱਟ ਦੂੰ ਐ ਕਰ ਦੂੰਗਾ ਤੇ ਭਾਜੀ ਉਹਨਾਂ ਦਾ ਐਡਾ ਵਤੀਰਾ ਕਰਨ ਦਾ ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ ਐਨੇ ਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ ਵੀ ਰਿਹੋ ਕੋਈ ਆ ਮੈਂ ਤੇ ਸਾਨੂੰ ਇਹ ਕਰ ਲੈਣ ਨਹੀਂ ਦਿੰਦਾ ਕੀ ਤਾਂ ਦੇ ਕੀ ਮੰਨ ਦੇ ਵਿੱਚ ਆ ਕੀ ਨਹੀਂ ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਅਧਿਵਿਚਕਾਰ ਲੱਗੀਆਂ ਨੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਭਾਈ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹ ਜਨਾਬ ਉੱਥੇ ਆਪਣੇ ਪੱਟੀ ਤੋਂ ਸਬਜ਼ੀ ਵੇਚਣ ਵਾਸਤੇ ਆਂਦੇ ਨੇ ਇਹ ਵਿਚਾਰੇ ਮਜ਼ਦੂਰ ਤੇ ਬੜੀ ਧੀਰ ਤੋਂ ਉੱਥੇ ਆ ਰਹੇ ਨੇ ਤੇ ਇਹ ਆ ਕੇ ਆਪਣੇ ਸਾਈਡ ਤੇ ਫੁੱਟਪਾਥ ਤੋਂ ਪਿੱਛੇ ਛੜਕ ਤੋਂ ਮੱਲਾ ਹਟਕੇ ਆਪਣਾ ਇਹ ਕਾਰੋਬਾਰ ਕਰਦੇ ਨੇ ਪਤਾ ਨਹੀਂ ਕਿਸ ਵਜੇ ਕਰਕੇ ਉੱਥੇ ਆਪਣੇ ਪੰਜਾਬ ਪੁਲਿਸ ਦੇ ਜਿਹੜੇ ਕੋਈ ਐਸਆਈ ਸੀਗੇ ਇਹਨਾਂ ਦਾ ਨਾਂ ਸਰਦਾਰ ਗੱਜਨ ਸਿੰਘ ਜੀ ਹੈ ਤੇ ਉਹਨਾਂ ਨੇ ਆ ਕੇ ਇਹਨਾਂ ਨੂੰ ਕੋਈ ਕਿਹਾ ਵੀ ਅੱਗੇ ਪਿੱਛੇ ਲੈ ਜਾਓ ਤੇ ਇਹ ਵਿਚਾਰੇ ਆਪਣੇ ਮਲ ਘੱਟ ਰੇਟਾਂ ਦੇ ਵੇਚਦੇ ਸੀਗੇ ਜਿਹੜੇ ਵੱਧ ਰੇਟਾਂ ਦੇ ਵੇਚਦੇ ਨੇ ਉਹਨਾਂ ਨੂੰ ਇਹਨਾਂ ਨੇ ਰੋਕਿਆ ਕੋਈ ਨਹੀਂ ਹੋਰ ਮਹਾਰਾਜ ਜਣੇ ਵੀ ਇਹਦੇ ਵਿੱਚ ਕੀ ਚੱਕਰ ਹੈਗਾ ਪਰ ਉਸ ਟਾਈਮ ਤੇ ਇਹਨਾਂ ਨੇ ਆਪਣੇ ਨਿਸ਼ਾਰਾ ਬਣੂ ਸਰਪੰਚ ਸਾਹਿਬ ਜੀ ਸਰਦਾਰ ਤਰਸੀਮ ਸਿੰਘ ਜੀ ਨਾਲ رابطہ ਕੀਤਾ ਇਸ ਤਰ੍ਹਾਂ ਸਾਨੂੰ ਰੇੜੀਆਂ ਬਾਹਰ ਲਿਜਾਣ ਵਾਸਤੇ ਕਹਿ ਰਹੇ ਨੇ ਤੇ ਉਹ ਉੱਥੇ ਆ ਗਏ ਨੇ ਉਹਨਾਂ ਨਾਲ ਇਹਨਾਂ ਦੀ ਕੋਈ ਗੱਲਬਾਤ ਹੋਈ ਆ ਤੇ ਐਸਆਈ ਸਾਹਿਬ ਜਿਹੜੇ ਗੱਜਨ ਸਿੰਘ ਜੀ ਇਹਨਾਂ ਨੂੰ ਆ ਕੇ ਬੁਰਾ ਭਲਾ ਕਹਿਣ ਲੱਗ ਪਏ ਸਰਪੰਚ ਸਾਹਿਬ ਜੀ ਨੂੰ ਮੈਂ ਉੱਥੇ ਖੜਾ ਮੈਂ ਆਪਣੀ ਦੁਕਾਨ ਦੇ ਮੈਂ ਦੇਖ ਰਿਹਾ ਜਦੋਂ ਗਿਆ ਮੈਂ ਲਾਗੇ ਗਿਆ ਤੇ ਅਸੀਂ ਸਰਦਾਰ ਗੱਜਨ ਸਿੰਘ ਨੂੰ ਕਿਹਾ ਵੀ ਸਰਦਾਰ ਜੀ ਤੁਹਾਡੀ ਲੈਂਗੁਏਜ ਜਿਹੜੀ ਹੈ ਬਹੁਤ ਮਾੜੀ ਹੈ ਇੱਕ ਪਿੰਡ ਦੇ ਮੁਹਤਰ ਬੰਦੇ ਨੇ ਜਿੰਨਾ ਪਿੰਡ ਵਾਸੀਆਂ ਨੇ ਉਹਨਾਂ ਨੂੰ ਸਰਪੰਚ ਬਣਾਇਆ ਤੇ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਹਾਰ ਕਰਦੇ ਹੋ ਆਮ ਬੰਦੇ ਨਾਲ ਤੁਸੀਂ ਕੀ ਵਿਹਾਰ ਕਰੋਗੇ ਉੱਥੇ ਆਮ ਸਾਰੀ ਪਬਲਿਕ ਇਕੱਠੀ ਹੋ ਗਈ ਤੇ ਚਲੋ ਜਦੋਂ ਰੌਲਾ ਪਿਆ ਤੇ ਇਹ ਥੋੜੇ ਜਿ ਖਮੋਸ਼ ਹੋ ਗਏ ਪਰ ਅਸੀਂ ਤੇ ਇਹ ਕਹੋਨੇ ਆ ਵੀ ਇਹਨਾਂ ਦੀ ਲੈਂਗੁਏਜ ਸਹੀ ਨਹੀਂ ਹੈਗੀ ਇਹਨਾਂ ਦੇ ਜਿਹੜੀ ਆ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਥੋੜਾ ਜਿਆ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਇਸ ਤਰ੍ਹਾਂ ਬੰਦੇ ਜਿਹੜੇ ਆਮ ਬੰਦਿਆਂ ਨਾਲ ਇਹ ਕੀ ਵਿਹਾਰ ਕਰਨਗੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆਂ ਕਿ ਇਹਨਾਂ ਦੇ ਥੋੜੀ ਉਚਿਤ ਕਾਰਵਾਈ ਕੀਤੀ ਜਾਵੇ ਸਰਦਾਰ ਗਜਨ ਸਿੰਘ ਜੀ ਜਿਹੜੇ ਨੇ ਗਲਤ ਲਫ਼ਜ਼ ਬੋਲੇ ਨੇ ਉਹ ਸਹੀ ਨਹੀਂ ਬੋਲੇ ਮੈਂ ਨਾ 11 ਤਰੀਕ ਨੂੰ ਟੋਕੀ ਚਾਰਦਾਵਾਂ ਸਮਝ ਲਿਆ ਸੀ ਮਾਨ ਜੋਗ ਵਰਸਪੀ ਸਾਹਿਬ ਨੇ ਮੈਨੂੰ ਇੱਥੇ ਲਾਇਆ ਸੀ ਤੇ ਮੈਂ ਵੇਖਿਆ ਕਿ ਬਾਜ਼ਾਰ ਦੇ ਵਿੱਚ ਨਾ ਆਮ ਰੇੜੀਆਂ ਤੇ ਸਬਜ਼ੀਆਂ ਵਾਲਿਆਂ ਦੇ ਜਿਹੜਾ ਮੇਰੇ ਕੰਪਨੀ ਕੀਤੇ ਆ ਉਹਦਾ ਕਰਕੇ ਜਿਹੜੀਆਂ ਬਠਿੰਡੇ ਤੋਂ ਫਰੀਦਕੋਟ ਤੋਂ ਅੰਮ੍ਰਿਤਸਰ ਤੋਂ ਬਸਾਂ ਹੁੰਦੀਆਂ ਜਾਂਦੀਆਂ ਨਾ ਉਹਨਾਂ ਦੇ ਵਿੱਚ ਬੜੀ ਪ੍ਰੋਬਲਮ ਆਉਣੀ ਜਾਂ ਲੱਗ ਜਾਂਦਾ ਹੈ ਮੈਂ ਉਹਦਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਵੀ ਆਪਣੀਆਂ ਜਿਹੜੀਆਂ ਉਹ ਰੇੜੀਆਂ ਆ ਸਬਜ਼ੀ ਮੰਡੀ ਅੱਥਰ ਬਾਹਰ ਮੰਡੀ ਬਣੀ ਆ ਵੀ ਉਹਦੇ ਵਿੱਚ ਲੈ ਲਓ ਉਹਦੇ ਵਿੱਚ ਜਾ ਕੇ ਆਪਣਾ ਸੌਦਾ ਪਤਾ ਵੇਚ ਲਓ ਆਪਣਾ ਇਹਨਾਂ ਸਾਰਿਆਂ ਨੂੰ ਅਪੀਲ ਕੀਤੀ ਫਿਰ ਮੈਂ ਇਹਨਾਂ ਨੂੰ ਸਮਝਾਇਆ ਵੀ ਫਿਰ ਮੈਂ ਉਹਦੋਂ ਇਹਨਾਂ ਨੂੰ ਧੱਕਾ ਵੀ ਮਾਰਿਆ ਵੀ ਨਹੀਂ ਯਾਰ ਇੱਥੇ ਬੰਦ ਲੋਕ ਦੀਆਂ ਜਾਮ ਲੱਗ ਜਾਂਦਾ ਵਾ ਐ ਗੱਲ ਹੋਈ ਇਹਦੇ ਤੋਂ ਫਿਰ ਸਰਪੰਚ ਤਰਸੇਮ ਸਿੰਘ ਜੀ ਆਏ ਓਕੇ ਜੀ ਰੇੜੀਆਂ ਮੈ ਲ ਤਾਂ ਮੈਂ ਕਿਹਾ ਜੀ ਇਹ ਕਰੂੰਗੀ ਆਪਾਂ ਕਿਸੇ ਖੁੱਲੇ ਥਾਂ ਤੇ ਲਵਾ ਸਕਦੇ ਆ ਆਪਾਂ ਛੜਕਦੇ ਉੱਤੇ ਰੇੜੀਆਂ ਨਹੀਂ ਲਵਾ ਸਕਦੇ ਕਿ ਛੜਕਦੀ ਆਵਾਜ਼ ਆ ਜਾਂਦੀ ਬੱਸ ਇੰਨੀ ਗੱਲ ਹੋਈ ਹੈ ਬਾਕੀ ਕੋਈ ਉਹਦੇ ਸ਼ਾਮ ਦੇ ਗਲਾਪ ਬਾਰੇ ਨਹੀਂ ਕੀਤੀ ਕੋਈ ਕਿਸੇ ਦੇ ਗਲਾਪ ਨਹੀਂ ਕੀਤੀ ਇਹਦੇ ਬਾਰੇ ਵਿੱਚ ਸੀਨੀਅਰ ਅਫਸਰਾਂ ਨੂੰ ਦੱਸਿਆ